ਹਾਂਜੀ ਸਰ, ਅੱਜ ਸੈਣੀ ਸਭਾ ਦੀ ਮੀਟਿੰਗ ਹੋਈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਰਸੇਮ ਸੈਣੀ, ਪ੍ਰਧਾਨ ਅੰਮ੍ਰਿਤਸਰ ਸੈਣੀ ਸਮਾਜ ਸੇਵਾ ਟਰਸਟ ਅੰਮ੍ਰਿਤਸਰ ਦੇ। ਅੱਜ ਅਸੀਂ ਛੋਟੀ ਜਿਹੀ ਕਾਲ ਕੀਤੀ ਸੀਗੀ, ਦੀਨਾਨਗਰ ਦੇ, ਗੁਰਦਾਸਪੁਰ ਦੇ ਪ੍ਰਧਾਨਾਂ ਨੂੰ ਬੇਨਤੀ ਕੀਤੀ ਸੀ ਕਿ ਅਸੀਂ ਸੈਣੀ ਸਮਾਜ ਦੇ ਜਿੰਨੇ ਆਪਣੇ ਮੈਂਬਰ ਹੈ, ਇਹ ਮਿਲ ਬੈਠ ਕੇ ਆਪਣੇ ਕੋਈ ਵਿਚਾਰ ਸਾਂਝੇ ਕੀਤੇ ਜਾਣ। ਅੱਜ ਸਾਡੀ ਮੀਟਿੰਗ ਦੇ ਵਿੱਚ ਅਸੀਂ ਸੈਣੀ ਸਮਾਜ ਨੂੰ ਕਿਸ ਤਰ੍ਹਾਂ ਅਪਲਿਫਟ ਕਰਨਾ ਹੈ, ਇਹਨਾਂ ਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਚੀਜ਼ਾਂ ਨੂੰ ਅਸੀਂ ਜਿਹੜੀ ਹੈ ਆਪਣੀ ਇੱਕ ਮੀਟਿੰਗ ਕੀਤੀ ਹੈ ਇਹਦੇ 'ਚ ਆ ਕੇ, ਔਰ ਸਾਰਿਆਂ ਨੇ ਬੜਾ ਵਧੀਆ ਇੱਕ ਹੁਲਾਰਾ ਦਿੱਤਾ। ਅਸੀਂ ਸੈਣੀ ਸਮਾਜ ਨੂੰ ਹਰ ਡਿਸਟ੍ਰਿਕਟ ਵਾਈਜ਼ ਤੋਂ ਇਕੱਠੇ ਕਰ ਰਹੇ ਹਾਂ। ਹਰ ਡਿਸਟ੍ਰਿਕਟ ਤੋਂ ਇਕੱਠੇ ਕਰਕੇ ਅਸੀਂ ਇਹਨੂੰ ਆਪਣੇ ਡਿਸਟ੍ਰਿਕਟ ਤੋਂ ਲੈ ਕੇ ਪੰਜਾਬ ਤੱਕ ਲੈ ਕੇ ਜਾਵਾਂਗੇ। ਫਿਰ ਪੰਜਾਬ ਲੈਵਲ ਦੇ ਉੱਤੇ ਅਸੀਂ ਪੂਰੀ ਜਿਹੜੀ ਆ ਆਪਣੀ ਸੈਣੀ ਸਮਾਜ ਦੀ ਸਾਡੀ ਮਤਲਬ ਇੱਕ ਜਿਹੜੀ ਆ ਪੂਰੀ ਸਭਾ ਬਣੇਗੀ, ਜਿਹੜੀ ਕਿ ਹਰ ਤਰ੍ਹਾਂ ਦੀ ਆਪਣੇ ਸਮਾਜ ਦੀ ਭਲਾਈ ਲਈ, ਹੋਰ ਵੀ ਲੋਕਾਂ ਦੇ ਸਾਰੇ ਸਮਾਜਾਂ ਦੀ ਭਲਾਈ ਲਈ, ਹੋਰ ਜਿਹੜੀਆਂ ਵੀ ਕੋਈ ਤਰੁੱਟੀਆਂ ਨੇ ਅੱਜ ਆਪਣੇ ਪੰਜਾਬ ਦੇ ਵਿੱਚ, ਕੋਈ ਨਸ਼ਾ ਹੋ ਗਿਆ, ਬੇਰੁਜ਼ਗਾਰੀ ਹੋ ਗਈ, ਕਰਪਸ਼ਨ ਹੋ ਗਈ, ਇਹਦੇ ਤੇ ਮਿਲ ਬੈਠ ਕੇ ਸਾਰੇ ਅਸੀਂ ਡਟ ਕੇ ਸੈਣੀ ਬਰਾਦਰੀ ਇਹਦਾ ਮੁਕਾਬਲਾ ਕਰੇਗੀ। ਇਹਨਾਂ ਲਫ਼ਜ਼ਾਂ ਨਾਲ ਹੀ ਮੈਂ ਇਜਾਜ਼ਤ ਚਾਹੁੰਦਾ। ਜੈ ਹਿੰਦ।